ਜਦੋਂ ਕਿਸਾਨ ਸਹਾਇਕ ਧੰਦੇ ਵੱਲ ਆਉਂਦਾ ਹੈ ਤਾਂ ਉਸ ਦਾ ਮੰਤਵ ਹੁੰਦਾ ਹੈ ਕਿ ਮਹੀਨਾਵਾਰ ਘਰ ਦੇ ਖਰਚੇ ਲਈ ਆਮਦਨ ਪੱਕੀ ਕੀਤੀ ਜਾ ਸਕੇ, ਪਰ ਇੱਕ ਅਜਿਹੀ ਖੇਤੀ ਸਾਲ ਵਿੱਚ ਕਈ ਵਾਰ ਆਮਦਨ ਲਈ ਜਾ ਸਕਦੀ ਹੈ। ਅਸੀਂ ਗੱਲ ਕਰ ਰਹੇ ਹਾਂ ਫੁੱਲਾਂ ਦੀ ਖੇਤੀ ਦੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰਵਦੀਪ ਸਿੰਘ, ਮੈਂ ਹਾਂ ਇਸ ਸਮੇਂ ਪਟਿਆਲਾ ਦੇ ਖੇੜੀ ਮੱਲਾ ਪਿੰਡ ਵਿੱਚ ਤੇ ਸਾਡੇ ਨਾਲ ਨੇ ਕਿਸਾਨ ਗੁਰਵਿੰਦਰ ਸਿੰਘ ਨਿਰਮਾਨ ਜੀ। ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਇਹੀ ਬੜਾ ਅਹਿਮ ਹੈ ਕਿ ਇਹ ਖੇਤੀ ਨੂੰ ਤੁਹਾਨੂੰ ਕਿੰਨਾ ਸਮਾਂ ਹੋ ਗਿਆ
ਇਹ ਸਾਨੂੰ ਤਕਰੀਬਨ ਛੱਬੀ ਸਤਾਈ ਸਾਲ ਹੋ ਗਏ ਜੀ। ਸਾਡੇ ਫਾਦਰ ਸਾਹਿਬ ਪਹਿਲਾਂ ਸ਼ੁਰੂ ਤੋਂ ਖੇਤੀ ਉਹਨਾਂ ਨੇ ਕਰਨੀ ਕਰੀ ਸੀ ਸ਼ੁਰੂ। ਉਸ ਤੋਂ ਬਾਅਦ ਦੋ ਹਜ਼ਾਰ ਦਸ ਤੋਂ ਬਾਅਦ ਮੇਰੀ ਮੈਰਿਜ ਤੋਂ ਬਾਅਦ ਅਸੀਂ ਆਪਣੇ ਫਾਦਰ ਸਾਹਿਬ ਦਾ ਦੋਨੇ ਭਰਾ ਸਾਥ ਦਿੰਦੇ ਰਹੇ ਜੀ। ਸਾਨੂੰ ਤਕਰੀਬਨ ਛੱਬੀ ਸਤਾਈ ਸਾਲ ਫੁੱਲਾਂ ਦੀ ਖੇਤੀ ਕਰਦੇ ਨੂੰ ਹੋ ਗਏ।
ਤੇ ਤੁਸੀਂ ਮਤਲਬ ਇਲਾਕੇ ਦੇ ਸਭ ਤੋਂ ਪੁਰਾਣੇ ਕਿਸਾਨਾਂ ਵਿੱਚ ਜਾਂ ਅਗਾਂਹਵਧੂ ਕਿਸਾਨਾਂ ਜਾਂ ਫੁੱਲਾਂ ਦੇ ਕਿਸਾਨਾਂ ਵਿੱਚ ਤੁਸੀਂ ਮੰਨੇ ਜਾ ਸਕਦੇ ਹੋ।
ਹਾਂਜੀ ਹਾਂ, ਤਕਰੀਬਨ ਸਾਨੂੰ ਛੱਬੀ ਸਤਾਈ ਸ਼ੁਰੂ ਦੇ ਵਿੱਚ ਕੋਈ ਸਾਡੇ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਜਾਂ ਪੂਰੇ Punjab ਦੇ ਵਿੱਚ ਕੋਈ ਇੰਨੀ ਖੇਤੀ ਫੁੱਲਾਂ ਦੀ ਹੁੰਦੀ ਨਹੀਂ ਸੀ, ਜਦੋਂ ਸਾਡੇ ਫਾਦਰ ਸਾਹਿਬ ਨੇ ਫੁੱਲਾਂ ਦੀ ਖੇਤੀ ਸ਼ੁਰੂ ਕਰੀ ਸੀ।
ਜਦੋਂ ਉਹ ਜਦੋਂ ਉਹਨਾਂ ਨੇ ਖੇਤੀ ਸ਼ੁਰੂ ਕੀਤੀ ਤਾਂ ਉਹਨਾਂ ਦਾ ਕੀ ਟੀਚਾ ਸੀ?
ਹਾਂਜੀ
ਰਵਾਇਤੀ ਖੇਤੀ ਪਹਿਲਾਂ ਕਰ
ਹਾਂਜੀ ਹਾਂ, ਪਹਿਲਾਂ ਫਾਦਰ ਸਾਹਿਬ ਕਣਕ ਝੋਨੇ ਦੀ ਖੇਤੀ ਕਰਦੇ ਸੀ, ਦੂਜੇ ਕਿਸਾਨਾਂ ਨੂੰ ਅਲੱਗ ਖੇਤੀ ਕਰੀਏ ਤਾਂ ਉਹ ਫੁੱਲਾਂ ਦੀ ਖੇਤੀ ਸ਼ੁਰੂ ਕਰੀ ਸੀ ਉਹਨਾਂ ਨੇ।
ਨਾ, ਬਾਕੀ ਜ- ਜਦੋਂ ਅਸੀਂ ਅਗਾਂਹਵਧੂ ਕਿਸਾਨਾਂ ਨਾਲ ਗੱਲ ਕਰਦੇ ਕਾਫੀ ਕਿੱਤੇ ਨੇ, ਅਗਾਂਹਵਧੂ ਕਿਸਾਨੀ ਵਿੱਚ ਵੀ ਕਾਫੀ ਚੀਜ਼ਾਂ ਹੁੰਦੀਆਂ ਨੇ, ਫੁੱਲਾਂ ਦੀ ਖੇਤੀ ਨੂੰ ਚੁਣਨ ਦਾ ਕੀ?
ਹਾਂਜੀ, ਫੁੱਲਾਂ ਦੀ ਖੇਤੀ 'ਚ ਸਾਡੇ ਫਾਦਰ ਸਾਹਿਬ ਜੀ ਗੁਰਦੁਆਰਾ ਆਪਣਾ ਰਾੜਾ ਸਾਹਿਬ ਗਏ ਸੀ ਸ਼ੁਰੂ ਦੇ ਵਿੱਚ, ਉੱਥੋਂ ਥੋੜ੍ਹੇ ਗਲਦੋਦੀ ਦੇ ਬੂਟੇ ਲੈ ਕੇ ਆਪਣੇ ਅਸੀਂ ਖੇਤ ਲਗਾਤੇ ਸੀ। ਉਹ ਸਾਨੂੰ ਉਸ ਤੋਂ ਬਾਅਦ ਅਸੀਂ ਦੁੱਖਨਿਵਾਰਨ ਸਾਹਿਬ ਪਟਿਆਲਾ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਣ ਜਾਂਦੇ ਸੀ, ਉੱਥੇ ਦੁਕਾਨਾਂ 'ਤੇ ਸਾਨੂੰ ਪਤਾ ਲੱਗਿਆ ਵੀ ਇਹ ਸੇਲ ਹੁੰਦੇ ਨੇ।
ਇਹ ਅਠਾਨਵੇਂ ਨੜਿਨਵੇਂ ਦੀ ਗੱਲ ਕਰ ਰਹੇ ਹੋ ਤੁਸੀਂ?
ਹਾਂ ਹਾਂਜੀ ਹਾਂ, ਸਾਨੂੰ ਪਤਾ ਲੱਗਿਆ ਵੀ ਸੇਲ ਹੁੰਦੇ ਨੇ ਇਹ, ਤਾਂ ਦੁਕਾਨਦਾਰ ਕਹਿੰਦੇ ਵੀ ਤੁਸੀਂ ਇਹਨੂੰ ਵਧਾਓ, ਵੀ ਆਪਣੇ Punjab ਦੇ ਵਿੱਚ ਫੁੱਲਾਂ ਦੀ ਖੇਤੀ ਹੈ ਜਿਹੜੀ ਬਹੁਤ ਘੱਟ ਰਕਬੇ ਵਿੱਚ ਹੁੰਦੀ ਆ, ਵੀ ਇਹ ਤੋਂ ਤੁਸੀਂ ਵਧੀਆ ਇਨਕਮ ਲੈ ਸਕਦੇ ਹੋ। ਫਿਰ ਅਸੀਂ ਹੌਲੀ ਹੌਲੀ ਜਿਹੜੀ ਫੁੱਲਾਂ ਦੀ ਖੇਤੀ ਸੀ ਉਹ ਲਗਾਤਾਰ ਵਧਾਉਂਦੇ ਗਏ ਜੀ।
ਤੇ ਤੁਹਾਡੇ ਬਾਪੂ ਜੀ ਨੇ ਉਦੋਂ ਕਿੰਨੇ ਏਕੜ ਵਿੱਚ ਸ਼ੁਰੂ ਕੀਤੀ ਸੀ?
ਉਸ ਟਾਈਮ ਜੀ ਕਹਿ ਸਕਦੇ ਹਾਂ ਆਪਾਂ ਬਿਸਵਾ ਦੋ ਬਿਸਵਿਆਂ ਤੋਂ ਜੀ।
ਅੱਛਾ ਜੀ।
ਹਾਂਜੀ ਹਾਂ,
ਤੇ ਉਹ ਬਿਸਵਿਆਂ ਤੋਂ ਸ਼ੁਰੂ ਕੀਤੀ ਖੇਤੀ ਹੁਣ ਕਾਫੀ ਏਕ- ਏਕੜਾਂ 'ਚ ਬਦਲ ਗਈ ਹੈ, ਤੁਸੀਂ ਸਫਲ ਕਿਸਾਨ ਫੁੱਲਾਂ ਦੇ ਬਣ ਚੁੱਕੇ ਹੋ।
ਹਾਂਜੀ ਹਾਂ। ਹੁਣ ਅਸੀਂ ਸਾਡਾ ਜ਼ਿਆਦਾ ਧਿਆਨ ਹੀ ਫੁੱਲਾਂ ਦੀ ਖੇਤੀ ਵੱਲ ਹੀ ਆ। ਕਣਕ ਦੇ ਤਕਰੀਬਨ ਅਸੀਂ ਦੋ ਹੀ ਏਕੜ ਲਾਉਂਦੇ ਹਾਂ ਜੀ ਹਰ ਸਾਲ, ਉਹ ਵੀ ਆਪਣੇ ਵਾਸਤੇ ਜਾਂ ਜਿਹੜੇ ਸਾਡੇ ਫੁੱਲ ਵਾਲੀਆਂ ਕੰਮ ਕਰਦੀਆਂ ਨੇ, ਫੁੱਲ ਤੋੜਦੀਆਂ ਨੇ ਉਹਨਾਂ ਵਾਸਤੇ ਜੀ। ਨਹੀਂ ਸਾਡਾ ਕਣਕ ਝੋਨੇ ਵੱਲ ਤਕਰੀਬਨ ਧਿਆਨ ਘੱਟ ਹੀ ਆ ਜੀ, ਫੁੱਲਾਂ ਦੀ ਖੇਤੀ ਵੱਲ ਧਿਆਨ ਸਾਡਾ ਜ਼ਿਆਦਾ ਆ।
ਹੁਣ ਤੁਸੀਂ ਫਾਰਮ ਵਿੱਚ ਕਿਹੜੇ ਕਿਹੜੇ ਫੁੱਲ ਲਗਾਏ ਹੋਏ ਨੇ ਜੀ?
ਹੁਣ ਦੇਖੋ ਜੀ, ਜਿਹਦੇ ਕਿਹੜੇ ਖੇਤ ਦੇ ਵਿੱਚ ਆਪਾਂ ਖੜ੍ਹੇ ਹਾਂ, ਇਹ ਜਾਫਰੀ ਦੇ ਫੁੱਲ ਨੇ ਜੀ।
ਹਾਂਜੀ।
ਉਸ ਤੋਂ ਬਾਅਦ ਹੁਣ ਅਸੀਂ ਲੱਡੂ ਗੇਂਦਾ ਕੁਛ ਲਗਾਤਾ ਜੀ, ਕੁਛ ਲਗਾਉਣ ਦੀ ਸਾਡਾ ਖੇਤ ਤਿਆਰ ਪਿਆ ਜੀ, ਲਗਾਉਣ ਦੀ ਤਿਆਰੀ ਹੈ ਜੀ ਸਾਡੀ। ਇਹਨੇ ਖਤਮ ਹੋ ਜਾਣਾ, ਇਸ ਤੋਂ ਬਾਅਦ ਉੱਧਰ ਤਿੰਨ ਤਿੰਨ ਸਾਢੇ ਤਿੰਨ ਏਕੜ ਸਾਡੀ ਜਾਫਰੀ ਲੱਗੀ ਹੈ ਜੀ, ਉਸ ਤੋਂ ਬਾਅਦ ਉਹਨੇ ਚੱਲ ਪੈਣਾ ਜੀ।
ਤੇ ਪੂਰੇ ਅ, ਸਾਲ ਦੇ ਸਾਲ ਵਿੱਚ ਕਿਹੜੇ ਕਿਹੜੇ ਬੂਟੇ ਤੁਸੀਂ ਫੁੱਲਾਂ ਦੇ ਲਗਾਉਂਦੇ ਹੋ?
ਅਸੀਂ ਬਸ ਦੋ ਹੀ ਜ਼ਿਆਦਾ ਦੋ ਹੀ ਕਿਸਮਾਂ ਲਾਉਂਦੇ ਹਾਂ ਜੀ, ਗੇਂਦੇ ਦੇ ਵਿੱਚ ਇੱਕ ਲੱਡੂ ਗੇਂਦਾ ਜੀ, ਉਸ ਦਾ ਆਪਣਾ ਜਾਫਰੀ ਜੀ, ਜਾਂ ਇੱਕ ਵਾਈਟ ਫੁੱਲ ਹੈ ਜੀ।
ਇਹਨਾਂ ਦੀ ਲੰਬਾਈ ਵਿੱਚ ਕੀ ਕੀ ਫਰਕ ਹੈ?
ਇਹ ਆਪਾਂ ਪੂਰੇ ਸਾਲ ਦੇ ਵਿੱਚ ਜੀ ਜੁਲਾਈ ਤੋਂ ਲੈ ਕੇ ਨਵੰਬਰ ਦੇ ਪਹਿਲੇ ਹਫ਼ਤੇ ਤੱਕ ਜਾਫਰੀ ਲਾ ਸਕਦੇ ਹਾਂ ਜੀ। ਉਸ ਤੋਂ ਬਾਅਦ ਨਵੰਬਰ ਤੋਂ ਲੈ ਕੇ ਜੀ ਆਪਣਾ ਫਰਵਰੀ ਤੱਕ ਇਹ ਲੱਡੂ ਗੇਂਦਾ ਜੀ। ਜਿਹੜੇ ਆਪਣੇ ਇਹ ਵਿਚਲੇ ਮਹੀਨੇ ਰਹਿ ਗਏ, ਇਹਦੇ ਵਿੱਚ ਆਪਾਂ ਹਾਈਬ੍ਰਿਡ ਵੀ ਲਾ ਸਕਦੇ ਹਾਂ ਜੀ, ਜਾਂ ਕਲਕੱਤੇ ਤੋਂ ਕਟਿੰਗ ਆਉਂਦੀ ਆ ਲੱਡੂ ਗੇਂਦੇ ਦੀ, ਉਹ ਵੀ ਲਾ ਸਕਦੇ ਹਾਂ ਜੀ।
ਮੇਨ ਤੁਹਾਡਾ ਜਿਹੜਾ ਜ਼ਿਆਦਾ ਫੁੱਲਾਂ ਦਾ ਕੰਮ ਹੈ ਉਹ ਗੇਂਦਾ ਫੁੱਲ ਵਿੱਚ,
ਗੇਂਦੇ ਔਰ ਜਾਫਰੀ ਦੇ ਵਿੱਚ ਹੀ ਸਾਡਾ ਜ਼ਿਆਦਾ ਕੰਮ ਹੈ ਜੀ ਫੁੱਲਾਂ ਦਾ।
ਤੇ ਮਾਰਕੀਟਿੰਗ ਇਹਦੀ ਕਿਵੇਂ ਹੁੰਦੀ?
ਮਾਰਕੀਟਿੰਗ ਜੀ ਦੇਖੋ, ਹਰ ਸ਼ਹਿਰ ਦੇ ਵਿੱਚ ਡੈਕੋਰੇਸ਼ਨ ਦੀਆਂ ਦੁਕਾਨਾਂ ਨੇ, ਉਹਨਾਂ 'ਤੇ ਸੇਲ ਹੋ ਜਾਂਦੇ ਨੇ ਜੀ। ਇਹ ਜਿਹੜੀ ਸਪਲਾਈ ਅਸੀਂ ਉਹ ਬੱਸਾਂ ਦੇ ਰਾਹੀਂ ਜਾਂ ਆਪਣੀ ਗੱਡੀ ਰਾਹੀਂ ਸਪਲਾਈ ਕਰ ਦਿੰਦੇ ਜੀ ਇਹਨਾਂ ਦੀ ਫੁੱਲਾਂ ਦੀ।
ਹੁਣ ਜਦੋਂ ਅਸੀਂ ਗੱਲ ਕਰਦੇ ਹਾਂ ਫੁੱਲਾਂ ਦੀ, ਤੁਸੀਂ ਤਾਂ ਚਲੋ ਕਾਫੀ ਪੁਰਾਣੇ ਕਿਸਾਨ ਹੋ, ਤੁਹਾਡੇ ਬਾਪੂ ਜੀ ਨੇ ਪਹਿਲਾਂ ਸ਼ੁਰੂ ਕੀਤਾ, ਉਦੋਂ ਤੋਂ ਲੈ ਕੇ ਹੁਣ ਤੱਕ ਮਾਰਕੀਟਿੰਗ ਵਿੱਚ ਕਿਹੋ ਜਿਹਾ ਫਰਕ ਪਿਆ?
ਹਾਂਜੀ
ਮੰਗ ਲਗਾਤਾਰ ਵੱਧਦੀ ਆ ਰਹੀ ਹੈ?
ਹਾਂਜੀ ਹਾਂ, ਮੰਗ ਲਗਾਤਾਰ ਵੱਧਦੀ ਆ ਰਹੀ ਹੈ ਜੀ। ਅਸੀਂ ਹਰ ਸਾਲ ਇਹੀ ਸੋਚਦੇ ਹਾਂ ਵੀ ਅਸੀਂ Punjab ਤੋਂ ਬਾਹਰਲੀ ਸਟੇਟਾਂ ਦੇ ਵਿੱਚ ਫੁੱਲ ਭੇਜੀਏ ਆਪਣਾ, ਯਾਨੀ ਕਿ ਤਕਰੀਬਨ ਸਾਡਾ ਹਰ ਸਾਲ Punjab ਦੇ ਵਿੱਚ ਹੀ ਡਿਮਾਂਡ ਸਾਡੀ ਪੂਰੀ ਹੋ ਜਾਂਦੀ ਹੈ ਜੀ। ਸਾਤੋਂ ਬਾਹਰਲੀਆਂ ਸਟੇਟਾਂ ਦੇ ਵਿੱਚ ਭੇਜਣ ਵਾਸਤੇ ਫੁੱਲ ਇੰਨਾ ਤਿਆਰ ਹੁੰਦਾ ਨਹੀਂ।
ਨਹੀਂ, ਜੇਕਰ ਅਸੀਂ ਦੇਖੀਏ ਤਾਂ ਕਿਸਾਨ ਵੀ ਲਗਾਤਾਰ ਅ- ਅਗਾਂਹਵਧੂ ਕਿਸਾਨੀ ਜਾਂ ਵੱਖਰੀ ਫਾਰਮਿੰਗ ਨੂੰ ਅਪਣਾ ਰਹੇ ਆ, ਉਹਦੇ ਵਿੱਚ ਫੁੱਲਾਂ ਦੀ ਖੇਤੀ ਨੂੰ ਵੀ ਅਪਣਾਉਂਦੇ ਹੀ ਹੋਣੇ, ਤੇ ਇਹਦਾ ਮਤਲਬ Punjab 'ਚ ਹੀ ਕਾਫੀ ਮੰਗ ਲਗਾਤਾਰ ਮਾਰਕੀਟਿੰਗ 'ਚ ਡਿਮਾਂਡ ਹੀ ਕਾਫੀ ਵੱਧ ਰਹੀ ਆ।
ਹਾਂਜੀ ਹਾਂਜੀ ਹਾਂ, ਜਿੰਨੇ ਵੀ Punjab ਦੇ ਫਾਰਮਰ ਨੇ ਜੀ, ਜਿੰਨਾ Punjab ਦੇ ਵਿੱਚ ਫੁੱਲ ਲੱਗ ਰਿਹਾ, ਗੇਂਦਾ ਲਾ ਲਓ ਜਾਂ ਜਾਫਰੀ ਲਾ ਲਓ, ਉਹ ਉਹਨੇ ਫੁੱਲ ਨਾਲ Punjab ਦੀ ਡਿਮਾਂਡ ਆ ਜਿਹੜੀ ਪੂਰੀ ਨਹੀਂ ਹੋ ਰਹੀ। ਦੂਜੀਆਂ ਸਟੇਟਾਂ ਦੇ ਵਿੱਚੋਂ Punjab ਦੇ ਵਿੱਚ ਫੁੱਲ ਆ ਰਿਹਾ, ਜਿਵੇਂ ਕਿ ਆਪਾਂ ਯੂਪੀ ਕਹਿ ਲਓ, ਅਜਮੇਰ ਲਾ ਲਓ ਰਾਜਸਥਾਨ ਦੇ ਵਿੱਚੋਂ, ਜਾਂ ਦਿੱਲੀ ਤੋਂ Punjab ਦੇ ਵਿੱਚ ਗੇਂਦੇ ਦਾ ਫੁੱਲ ਵੀ ਆਉਂਦਾ ਜੀ, ਉਹਨਾਂ ਉਗਾਇਆ ਨਹੀਂ ਜਾ ਰਿਹਾ ਆਪਣੇ ਕਿਸਾਨਾਂ ਤੋਂ।
ਮਤਲਬ Punjab 'ਚ ਹੀ ਨਹੀਂ ਡਿਮਾਂਡ ਪੂਰੀ ਹੋ ਰਹੀ।
ਹਾਂਜੀ ਹਾਂ
ਅੱਛਾ, Punjab 'ਚ ਹੀ ਬਾਹ- ਬਾਹਰਲੇ ਸਟੇਟਾਂ ਤੋਂ ਫੁੱਲ ਆਉਂਦਾ
ਹਾਂ ਹਾਂਜੀ ਹਾਂ, ਤਕਰੀਬਨ ਬਾਹਰਲੀਆਂ ਸਟੇਟਾਂ ਦੀ ਫੁੱਲ ਆਉਂਦਾ ਜੀ ਜ਼ਿਆਦਾ।
ਜ਼ਿਆਦਾ,
ਹਾਂਜੀ ਹਾਂ, ਜ਼ਿਆਦਾ ਆਉਂਦਾ ਜੀ।
ਤੇ ਕਿੰਨਾ ਕੁ ਮਤਲਬ
ਮੰਨ ਕੇ ਚਲੋ ਵੀ ਜੇ ਸੌ ਪਰਸੈਂਟ ਦੇ ਵਿੱਚੋਂ ਘੱਟ ਤੋਂ ਘੱਟ ਸੱਤਰ ਸੱਠ ਸੱਤਰ ਪਰਸੈਂਟ ਬਾਹਰਲੀਆਂ ਸਟੇਟਾਂ ਤੋਂ ਫੁੱਲ ਆਉਂਦਾ ਜੀ।
ਠੀਕ, ਇੰਨਾ ਡਿਮਾਂਡ ਦਾ ਹਜੇ ਗੈਪ ਬਣਿਆ ਹੋਇਆ ਮਤਲਬ।
ਹਾਂਜੀ ਹਾਂਜੀ ਹਾਂ, ਉਧਰਲੀਆਂ ਜਿਹੜੀਆਂ ਦੂਸਰੀਆਂ ਸਟੇਟਾਂ ਨੇ ਜੀ, ਉਹਨਾਂ ਦੇ ਵਿੱਚੋਂ ਰੇਟ ਘੱਟ ਮਿਲਦਾ, ਜਿਹੜੀ ਲੇਬਰ ਆ ਉਹ ਸਸਤੀ ਹੈ ਜੀ। ਆਪਣੇ Punjab ਦੇ ਵਿੱਚ ਲੇਬਰ ਮਹਿੰਗੀ ਆ ਜੀ, ਜ਼ਮੀਨਾਂ ਦੇ ਠੇਕੇ ਲਾ ਲਓ ਇਹ ਜ਼ਿਆਦਾ ਨੇ ਜੀ, ਇਹਦੇ ਕਰਕੇ ਬਾਹਰਲੀਆਂ ਸਟੇਟਾਂ ਦੇ ਵਿੱਚੋਂ ਦੁਕਾਨਦਾਰਾਂ ਨੂੰ ਫੁੱਲ ਸਸਤਾ ਮਿਲ ਜਾਂਦਾ।
ਬਰਸਾਤ ਤੋਂ ਬਾਅਦ ਆਪਣਾ ਨਵਾਂ ਸਾਈਕਲ ਸ਼ੁਰੂ ਹੋ ਜਾਂਦਾ ਏ, ਉਸ ਤੋਂ ਬਾਅਦ ਆਪਾਂ ਗੇ- ਗੇਂਦੇ ਦਾ ਤੁਸੀਂ ਜਿਵੇਂ ਲਗਾ ਲੈਂਦੇ ਹੋ, ਤੇ ਉਦੋਂ ਸਭ ਤੋਂ ਪਹਿਲਾਂ ਆਪਾਂ ਤਿਆਰੀ ਕਿਵੇਂ ਕਰਦੇ ਹਾਂ?
ਹਾਂਜੀ ਹਾਂਜੀ। ਨਹੀਂ, ਜਿਹੜਾ ਆਪਣਾ ਸਰਕਲ ਆ ਜੀ ਲਾਉਣ ਦਾ, ਉਹ ਤਕਰੀਬਨ ਆਪਾਂ ਬਾਰਾਂ ਮਹੀਨੇ ਫੁੱਲਾਂ ਦੀ ਖੇਤੀ ਆ ਜਿਹੜੀ ਉਹ ਖੇਤ ਦੇ ਵਿੱਚ ਲਾਉਂਦੇ ਰਹੇ ਨਾ ਜੀ। ਜਿਹੜੇ ਪੁਰਾਣੇ ਹੋ ਜਾਂਦੇ ਨੇ, ਟਾਈਮ ਪੀਰੀਅਡ ਪੂਰਾ ਹੋ ਜਾਂਦਾ, ਉਹਨਾਂ ਨੂੰ ਆਪਾਂ ਵਾਹ ਦਿੰਦੇ ਹਾਂ ਦੁਬਾਰਾ ਫੇਰ ਅਸੀਂ, ਯਾਨੀ ਕਿ ਬਾਰਾਂ ਦੇ ਬਾਰਾਂ ਮਹੀਨੇ ਜਿਹੜੀ ਫੁੱਲਾਂ ਦੀ ਖੇਤੀ ਆਪਾਂ ਕਰ ਸਕਦੇ ਹਾਂ ਜੀ, ਖੇਤ ਦੇ ਵਿੱਚ ਉਗਾ ਸਕਦੇ ਹਾਂ ਉਹਨਾਂ ਨੂੰ।
ਤੇ ਟੋਟਲ ਤੁਹਾਡੇ ਕਿੰਨੇ ਏਕੜ ਨੇ? ਕੁੱਲ ਏਕੜ ਕਿੰਨੇ?
ਇਸ ਟਾਈਮ ਸਾਡੇ ਕੋਲ ਤਕਰੀਬਨ ਜੀ ਗਿਆਰਾਂ ਕੁ ਏਕੜ ਦੇ ਵਿੱਚ ਅਸੀਂ ਫੁੱਲਾਂ ਦੀ ਖੇਤੀ ਕਰ ਰਹੇ ਹਾਂ।
ਤੇ ਉਹਨਾਂ ਨੂੰ ਤੁਸੀਂ ਵੰਡਿਆ ਹੋਇਆ ਏ,
ਹਾਂਜੀ ਹਾਂ, ਉਹਨਾਂ ਨੂੰ ਵੰਡਿਆ ਹੋਇਆ ਜੀ ਅਸੀਂ। ਕੁਛ ਹੁਣ ਸਾਡੇ ਚੱਲ ਰਹੇ ਨੇ ਜੀ, ਕੁਛ ਅਸੀਂ ਵਾਹ ਕੇ ਕਣਕ ਬੀਜਤੀ, ਕੁਛ ਅੱਗੇ ਤੁਸੀਂ ਜਿਵੇਂ ਦੇਖ ਰਹੇ ਹੋ ਨਵੇਂ ਚੱਲ ਪੈਣਗੇ ਜੀ। ਦੂਸਰੇ ਖੇਤ ਜਿਵੇਂ ਆਪਾਂ ਗੇਂਦਾ ਲਾ ਰਹੇ ਹਾਂ ਜੀ, ਯਾਨੀ ਕਿ ਰੂਟੀਨ ਦੇ ਵਿੱਚ ਆਪਣੇ ਕੋਲ ਹਰ ਸਾਲ ਮਹੀਨੇ ਦੇ ਵਿੱਚ ਫੁੱਲ ਹੁੰਦਾ ਜੀ।
ਤੇ ਜੇਕਰ ਜਦੋਂ ਕਿਸੇ ਨਵੇਂ ਕਿਸਾਨ ਨੇ ਸ਼ੁਰੂ ਕਰਨਾ ਹੈ, ਉਹਦੇ ਲਈ ਕਿਹੜਾ ਫੁੱਲ ਸਹੀ ਹੈ?
ਹਾਂਜੀ, ਉਹਦੇ ਵਿੱਚ ਦੇਖੋ ਮੇਨ ਤਾਂ ਮੌਸਮ ਦਾ ਜੀ। ਜੇ ਕਿਸੇ ਵੀ ਨਵੇਂ ਕਿਸਾਨ ਨੇ ਫੁੱਲਾਂ ਦੀ ਖੇਤੀ ਸ਼ੁਰੂ ਕਰਨੀ ਆ, ਸਭ ਤੋਂ ਪਹਿਲਾਂ ਤਾਂ ਉਹ ਜਾਫਰੀ ਤੋਂ ਸ਼ੁਰੂ ਕਰਨ, ਕਿਉਂਕਿ ਇਹਨੂੰ ਬਿਮਾਰੀਆਂ ਘੱਟ ਆਉਂਦੀਆਂ ਨੇ, ਇਹ ਲੋਕਲ ਵੈਰਾਈਟੀ ਹੈ ਜੀ, ਸਰਦੀ ਦੇ ਵਿੱਚ ਆ ਜਾਂਦੀ ਆ ਇਹ, ਕੋਈ ਇਹ 'ਤੇ ਮਿਹਨਤ ਵੀ ਜ਼ਿਆਦਾ ਨਹੀਂ ਹੁੰਦੀ।
ਸ਼ੁਰੂ ਦੇ ਵਿੱਚ ਜੇ ਕਿਸੇ ਵੀ ਕਿਸਾਨ ਵੀਰ ਨੇ ਫੁੱਲਾਂ ਦੀ ਖੇਤੀ ਸ਼ੁਰੂ ਕਰਨੀ ਆ ਤਾਂ ਉਹ ਡੇਢ ਦੋ ਕਨਾਲ ਤੋਂ ਸ਼ੁਰੂ ਕਰੇ।
ਡੇਢ ਦੋ ਕਨਾਲ ਉਹਦੇ ਲਈ ਸਹੀ ਹੈ, ਕਿਉਂਕਿ ਇੱਕ ਰਿਸਕ ਫੈਕਟਰ ਵੀ ਹਰੇਕ ਕਿਸਾਨੀ ਵਿੱਚ, ਹਰੇਕ ਖੇਤੀ ਵਿੱਚ ਹੁੰਦਾ ਹੈ।
ਹਾਂਜੀ ਹਾਂ, ਅੱਜ ਦੇ ਟਾਈਮ ਦੇ ਵਿੱਚ ਤੁਸੀਂ ਕੋਈ ਵੀ ਬਿਜ਼ਨਸ ਤੋਰ ਲਓ ਜੀ, ਚਲਾਉਣਾ ਬਿਜ਼ਨਸ ਬਹੁਤ ਔਖਾ ਪਹਿਲੇ ਦੋ ਤਿੰਨ ਸਾਲ ਦੇ ਵਿੱਚ। ਉਸ ਤੋਂ ਬਾਅਦ ਜਦੋਂ ਆਪਣਾ ਲਿੰਕ ਬਣ ਜਾਂਦਾ ਦੁਕਾਨਦਾਰਾਂ ਨਾਲ, ਉਸ ਤੋਂ ਬਾਅਦ ਆਪਣਾ ਹੌਲੀ ਹੌਲੀ ਰਕਬਾ ਵਧਾ ਲਓ ਜੀ ਆਪਾਂ।
ਤੇ ਮਾਰਕੀਟਿੰਗ ਹੁਣ ਤੁ- ਤੁਹਾਡੀ ਮਤਲਬ ਕਿਵੇਂ ਹੁੰਦੀ ਹੈ? ਉਹ ਫੋਨਾਂ ਰਾਹੀਂ ਤੁਸੀਂ ਸਪਲਾਈ ਕਰਦੇ ਹੋ, ਪੱਕੇ ਗਾਹਕ ਨੇ ਤੁਹਾਡੇ?
ਹਾਂਜੀ ਹਾਂ, ਤਕਰੀਬਨ ਆਪਣੇ ਪੱਕੇ ਗਾਹਕ ਨੇ ਜੀ। ਜਦੋਂ ਸਾਨੂੰ ਫੋਨ ਕਾਲ ਆਉਂਦੀ ਆ, ਅਸੀਂ ਆਪਣੀ ਗੱਡੀ ਰਾਹੀਂ ਜਾਂ ਬੱਸਾਂ ਦੇ ਵਿੱਚ ਪੈਕਿੰਗ ਕਰਕੇ ਜਿਹੜਾ ਫੁੱਲ ਆ ਜੀ ਆਪਣੇ ਕੋਲੋਂ ਭੇਜ ਦਿੰਦੇ ਹਾਂ, ਅੱਗਿਓਂ ਅਗਲਾ ਉਤਾਰ ਲਾਂਦਾ।
ਤੇ ਜਦੋਂ ਨਵੇਂ ਕਿਸਾਨ ਨੇ ਜਾਫਰੀ, ਤੁਸੀਂ ਪਹਿਲਾਂ ਦੱਸ ਹੀ ਚੁੱਕੇ ਹੋ ਵੀ ਜਾਫਰੀ ਲਗਾਉਣਾ ਚਾਹੀਦਾ ਹੈ, ਇਹਦੀ ਖੇਤੀ ਮਤਲਬ ਜਦੋਂ ਉਹਨਾਂ ਖੇਤ ਤਿਆਰ ਕਰਨਾ ਹੈ, ਉਹ ਆਮ ਖੇਤੀ ਨਾਲੋਂ ਕਿਵੇਂ ਵੱਖਰੀ ਹੈ?
ਹਾਂਜੀ
ਇਹ ਬੈੱਡਾਂ ਤੇ ਹੀ ਮੇਨਲੀ ਹੁੰਦੇ ਆ?
ਹਾਂਜੀ ਹਾਂ, ਇਹ ਤਕਰੀਬਨ ਆਪਾਂ ਜਾਂ ਸਿੰਗਲ ਵੱਟ 'ਤੇ ਜਿਵੇਂ ਇਸ ਤਰ੍ਹਾਂ ਆਪਣੇ ਇਹ ਲਗਾਏ ਹੋਏ ਨੇ, ਸਿੰਗਲ ਵੱਟ 'ਤੇ ਲਗਾ ਸਕਦੇ ਹਾਂ ਜੀ, ਜਾਂ ਬੈੱਡ ਬਣਾ ਕੇ ਲਗਾ ਸਕਦੇ ਹਾਂ ਇਹਨਾਂ ਨੂੰ ਆਪਾਂ। ਸਭ ਤੋਂ ਪਹਿਲਾਂ ਆਪਾਂ ਖੇਤ ਜਿਵੇਂ ਆਹ ਹਰ ਹੋਰ ਫਸਲਾਂ ਦੀ ਤਰ੍ਹਾਂ ਆਪਾਂ ਖੇਤ ਤਿਆਰ ਕਰਦੇ ਹਾਂ, ਉਸ ਤਰੀਕੇ ਨਾਲ ਆਪਾਂ ਇਹਨੂੰ ਤਿਆਰ ਕਰ ਸਕਦੇ ਹਾਂ। ਪਰ ਕਿਸਾਨ ਵੀਰ ਇੰਨਾ ਧਿਆਨ ਰੱਖਣ, ਜਿੱਥੇ ਵੀ ਫੁੱਲਾਂ ਦੀ ਖੇਤੀ ਕਰਨੀ ਹੈ ਨਵੇਂ ਕਿਸਾਨ ਨੇ, ਉਹ ਖੇਤ ਦਾ ਜਿਹੜਾ ਪਾਣੀ ਦਾ ਨਿਕਾਸੀ ਆ, ਬਾਰਿਸ਼ ਦਾ ਪਾਣੀ, ਉਹ ਖੜ੍ਹਨਾ ਨਹੀਂ ਚਾਹੀਦਾ ਉੱਥੇ।
ਇਹ ਪਾਣੀ ਮਤਲਬ ਘੱਟ ਮੰਗਦੀ ਹੈ ਫਸਲ।
ਪਾਣੀ ਘੱਟ ਵੀ ਮੰਗਦੀ ਹੈ ਜੀ, ਜੇ ਬਾਰਿਸ਼ ਦਾ ਪਾਣੀ ਖੇਤ ਦੇ ਵਿੱਚ ਰੁਕ ਜੇ ਤਾਂ ਫੁੱਲਾਂ ਨੂੰ ਨੁਕਸਾਨ ਵੀ, ਬੂਟੇ ਸੁੱਕ ਜਾਂਦੇ ਨੇ।
ਤੇ ਬਾਰਿਸ਼ 'ਚ ਮਤਲਬ ਫੁ- ਫੁੱਲਾਂ ਦਾ ਕੰਮ ਘੱਟਦਾ ਹੈ, ਕਿਉਂਕਿ ਬਾਰਿਸ਼ ਕਿਆ ਨਾ ਫੁੱਲਾਂ ਨੂੰ ਖਰਾਬ ਕਰ ਦਿੰਦੀ ਹੈ।
ਨਹੀਂ, ਕੰਮ ਨਹੀਂ ਘਟਦਾ ਜੀ। ਉਸ ਉਹ ਮਹੀਨਿਆਂ ਦੇ ਵਿੱਚ ਜਿਹੜਾ ਫੁੱਲ ਦਾ ਰੇਟ ਆ ਉਹ ਤਕਰੀਬਨ ਡੇਢ ਸੌ ਤੋਂ ਦੋ ਸੌ ਰੁਪਏ ਕਿਲੋ ਚਲਿਆ ਜਾਂਦਾ ਜੀ, ਕਿਉਂਕਿ ਉਸ ਟਾਈਮ ਫੁੱਲ ਘੱਟ ਉਗਾਏ ਜਾਂਦੇ ਨੇ। ਕਈ ਕਿਸਾਨ ਵੀਰਾਂ ਦੇ ਬਾਰਿਸ਼ ਕਰਕੇ ਫੁੱਲ ਮਰ ਜਾਂਦੇ ਨੇ। ਜ਼ਿਆਦਾਤਰ ਕਿਸਾਨ ਰਿਸਕ ਨਹੀਂ ਲੈਂਦੇ ਵੀ ਆਪਾਂ ਬਰਸਾਤ ਦੇ ਟਾਈਮ ਦੇ ਵਿੱਚ ਫੁੱਲ ਨਾ ਉਗਾਈਏ। ਇਸ ਕਰਕੇ ਰੇਟ ਆ ਜਿਹੜਾ ਉਹ ਮਹੀਨਿਆਂ ਦੇ ਵਿੱਚ, ਜਿਸ ਤਰ੍ਹਾਂ ਕਿ ਜੂਨ, ਜੁਲਾਈ, ਅਗਸਤ, ਇਹ ਦੋ ਤਿੰਨ ਮਹੀਨੇ ਰੇਟ ਵੀ ਡੇਢ ਤੋਂ ਦੋ ਸੌ ਰੁਪਏ ਪ੍ਰਤੀ ਕਿਲੋ ਸੇਲ ਹੁੰਦਾ ਜੀ।
ਤੇ ਤੁਸੀਂ ਪਨੀਰੀ ਵੀ ਅੱਗੇ ਸਪਲਾਈ ਕਰਦੇ ਹੋ?
ਹਾਂਜੀ ਹਾਂ, ਜਿਹੜੀ ਇਹ ਜਾਫਰੀ ਹੈ ਜੀ, ਇਹਦੀ ਪਨੀਰੀ ਅਸੀਂ ਖੁਦ ਆਪ ਤਿਆਰ ਕਰਦੇ ਹਾਂ ਜੀ। ਜਿਹੜੀ ਲੱਡੂ ਗੇਂਦੇ ਦੀ ਹੈ ਜੀ, ਉਹ ਅਸੀਂ ਕਲਕੱਤੇ ਤੋਂ ਮੰਗਾ ਕੇ ਸਪਲਾਈ ਕਰਦੇ ਹਾਂ ਜੀ ਅੱਗੇ ਕਿਸਾਨਾਂ ਨੂੰ।
ਤੇ ਜਿਹੜੀ ਤੁਹਾਡੀ ਜਾਫਰੀ ਦੀ ਪਨੀਰੀ ਹੈ, ਇਹ ਕਿੱਥੇ ਕਿੱਥੇ ਤੱਕ ਪਹੁੰਚ ਚੁੱਕੀ ਹੈ?
ਹਾਂਜੀ, ਇਹ ਜਾਂਦੀ ਹੈ ਜੀ ਪਨੀਰੀ ਆਪਣੀ ਪੰਜ ਛੇ ਪੰਜ ਜਾਂ ਛੇ ਸਟੇਟਾਂ ਦੇ ਵਿੱਚ ਜਾਂਦੀ ਹੈ ਜੀ ਪਨੀਰੀ ਆਪਣੀ। ਇਹ ਆਪਾਂ ਖੁਦ ਹੀ ਬੀਜ ਤਿਆਰ ਕਰਦੇ ਹਾਂ ਜੀ ਇਹਦਾ, ਖੁਦ ਹੀ ਪਨੀਰੀ ਤਿਆਰ ਕਰਕੇ ਭੇਜਦੇ ਹਾਂ ਜੀ ਆਪਾਂ।
ਤੇ ਫੁੱਲਾਂ ਦੇ ਨਾਲ ਹੁਣ ਪਨੀਰੀ ਦਾ ਕਿੰਨਾ ਤੁਹਾਡਾ ਕੰਮ ਚੱਲ ਰਿਹਾ ਫੁੱਲਾਂ ਦੇ ਮੁਕਾਬਲੇ? ਤੇ ਹੁਣ ਪਨੀਰੀ ਦਾ ਤੁਸੀਂ ਕਦੋਂ ਕੰਮ ਸ਼ੁਰੂ ਕੀਤਾ ਸੀ?
ਪਨੀਰੀ ਦਾ ਤਕਰੀਬਨ ਹੋ ਗਏ ਸਾਨੂੰ ਚਾ ਤਿੰਨ ਤਿੰਨ ਜਾਂ ਚਾਰ ਚਾਰ ਸਾਲ ਹੋ ਗਏ ਜੀ ਫੁੱਲਾਂ ਦੀ ਜਿਹੜੀ ਪਨੀਰੀ ਅਸੀਂ ਤਿਆਰ ਲਾਗੇ ਕਰਨ, ਯਾਨੀ ਕਿ ਹੁਣ ਹੌਲੀ ਹੌਲੀ ਪਨੀਰੀ ਦਾ ਕੰਮ ਸਾਡਾ ਵੱਧਦਾ ਜਾ ਰਿਹਾ ਜੀ।
ਤੇ ਪਨੀਰੀ ਕਿਵੇਂ ਤੁਸੀਂ ਅੱਗੇ ਵੇਚਦੇ ਹੋ, ਅੱਗੇ ਮਾਰਕੀਟਿੰਗ ਉਹਦੀ ਕਿਵੇਂ ਹੁੰਦੀ ਹੈ?
ਉਹ ਤਾਂ ਹੁਣ ਸਾਡੇ ਨਾਲ ਕਿਸਾਨ ਜੁੜੇ ਹੋਏ ਨੇ ਜੀ। ਅਸੀਂ ਇੱਕ WhatsApp 'ਤੇ ਗਰੁੱਪ ਵੀ ਬਣਾਇਆ ਹੋਇਆ, ਬਾਕੀ Instagram 'ਤੇ, Facebook 'ਤੇ, ਆਪਣਾ YouTube 'ਤੇ ਅਸੀਂ ਆਪਣਾ ਚੈਨਲ ਬਣਾਇਆ ਹੋਇਆ ਜੀ। ਉਹਦੇ ਦੇ ਥਰੂ ਸਾਡੇ ਸਾਡੇ ਨਾਲ ਸ਼ੁਰੂ ਤੋਂ ਯਾਨੀ ਕਿ ਕਿਸਾਨ ਜੁੜੇ ਹੋਏ ਨੇ ਜੀ। ਉਹੀ ਸਾਡੇ ਤੋਂ ਜਿਹੜੇ ਕਿਸਾਨ ਨੇ ਅੱਗੇ ਦੇ ਅੱਗੇ ਸਾਡਾ ਸਰਕਲ ਬਣੀ ਜਾਂਦਾ ਜੀ। ਜਿਹੜੀ ਪਨੀਰੀ ਦੀ ਸਪਲਾਈ ਅਸੀਂ ਉਹ ਤਰੀਕੇ ਨਾਲ ਕਰੀ ਜਾਂਦੇ ਹਾਂ ਜੀ।
ਤੇ ਬਿਮਾਰੀਆਂ ਦਾ ਕੀ ਹੈ?
ਬਿਮਾਰੀਆਂ ਜੀ ਦੇਖੋ ਤਕਰੀਬਨ ਸਾਰੀਆਂ ਆਉਂਦੀਆਂ ਨੇ ਜੀ। ਗਰਮੀ ਦੇ ਵਿੱਚ ਥੋੜ੍ਹੀ ਜਿਹੀ ਆਪਾਂ ਨੂੰ ਜਿਹੜੀ ਫੁੱਲਾਂ ਦੀ ਖੇਤੀ ਆ, ਪੌਦਿਆਂ ਦਾ ਜ਼ਿਆਦਾ ਧਿਆਨ ਰੱਖਣਾ ਪੈਂਦਾ। ਸਰਦੀ ਦੇ ਵਿੱਚ ਕੋਈ ਐਡੀ ਜ਼ਿਆਦਾ ਬਿਮਾਰੀਆਂ ਦੀ ਜਿਹੜੀ ਦਿੱਕਤ ਉਹ ਨਹੀਂ ਆਉਂਦੀ ਜੀ।
ਮੌਸਮ ਦੇ ਹਿਸਾਬ ਨਾਲ ਬਿਮਾਰੀਆਂ ਸਾਰੀਆਂ ਆਉਂਦੀਆਂ ਨੇ ਜੀ।
ਤੇ ਵੈਰਾਈਟੀ ਟੂ ਵੈਰਾਈਟੀ ਵੀ ਫਰਕ ਪੈਂਦਾ ਹੈ।
ਹਾਂਜੀ ਹਾਂ, ਜਿਸ ਤਰ੍ਹਾਂ ਇਹ ਆਪਾਂ ਜਾਫਰੀ ਦੇਖ ਰਹੇ ਹਾਂ ਜੀ, ਇਹਨੂੰ ਜਿਹੜੀ ਬਿਮਾਰੀ ਆ ਬਹੁਤ ਘੱਟ ਆਉਂਦੀ ਹੈ ਜੀ। ਗੇਂਦੇ ਨੂੰ ਗਰਮੀਆਂ ਦੇ ਵਿੱਚ ਬਿਮਾਰੀ ਜ਼ਿਆਦਾ ਆਉਂਦੀ ਹੈ ਜੀ।
ਤੇ ਜਦੋਂ ਅਸੀਂ ਬੂਟਾ ਲਗਾ ਲਿਆ, ਚਾਹੇ ਨਵੇਂ ਕਿਸਾਨ ਨੇ ਲਗਾਇਆ, ਚਲੋ ਉਹ ਤਾਂ ਸਭ ਲਈ ਬਰਾਬਰ ਹੀ ਹੈ। ਜਦੋਂ ਤੁਸੀਂ ਵੀ ਬੂਟਾ ਲਗਾਇਆ, ਜਦੋਂ ਇਹਨੂੰ ਬੀਜਿਆ ਏ, ਉਹ ਕਦੋਂ ਫੁੱਲ ਦੇਣਾ ਸ਼ੁਰੂ ਕਰ ਦਿੰਦਾ ਤੇ ਕਦੋਂ ਤੱਕ ਫੁੱਲ ਦਿੰਦਾ ਰਹਿੰਦਾ?
ਹਾਂਜੀ ਹਾਂਜੀ। ਜ ਜਦੋਂ ਇੱਕ ਵਾਰੀ ਆਪਾਂ ਖੇਤ ਦੇ ਵਿੱਚ ਬੂਟਾ ਲਗਾਤਾ ਜੀ, ਉਸ ਤੋਂ ਬਾਅਦ ਜਿਹੜੀ ਜਾਫਰੀ ਆ ਜੀ, ਇਹ ਨੱਬੇ ਤੋਂ ਸੌ ਦਿਨ ਲੈ ਲੈਂਦੀ ਆ, ਫੁੱਲਾਂ ਨੂੰ ਫਲਾਵਰਿੰਗ ਸ਼ੁਰੂ ਹੋ ਜਾਂਦੀ, ਯਾਨੀ ਕਿ ਨੱਬੇ ਤੋਂ ਦਿਨ ਦੇ ਆਸ-ਪਾਸ। ਜਿਹੜਾ ਗੇਂਦਾ ਜੀ, ਲੱਡੂ ਗੇਂਦਾ, ਉਹ ਸੱਠ ਸੱਤਰ ਦਿਨ ਬਾਅਦ ਜਿਹੜੀ ਫੁੱਲਾਂ ਦੀ ਆਪਣਾ ਫਲਾਵਰ ਆ ਜੀ, ਉਹ ਆਉਣਾ ਸ਼ੁਰੂ ਹੋ ਜਾਂਦਾ।
ਮੈਂ ਮੰਨਦਾ ਕਿ ਲੇਬਰ ਗਲੀ ਆਪਾਂ ਤੁੜਾਈ ਕਰਾਉਂਦੇ ਹਾਂ, ਬਿਜਾਈ ਦਾ ਵੀ ਲੇਬਰ ਗਲੀ ਆ, ਬਾਕੀ ਚੀਜ਼ਾਂ ਗੁਡਾਈ ਮਸ਼ੀਨਰੀ ਹੋ ਰਹੀ ਹੈ ਉਹਦੇ ਵਿੱਚ ਕਿੰਨੀ ਕਰ
ਹਾਂਜੀ ਹਾਂ, ਜਿਹੜੀ ਗੁਡਾਈ ਆ ਜੀ, ਉਹ ਆਪਾਂ ਲੇਬਰ ਤੋਂ ਵੀ ਕਰਾ ਸਕਦੇ ਹਾਂ ਜਾਂ ਛੋਟੇ ਆਪਣੇ ਗੁਡਾਈ ਵਾਲੇ ਪਾਵਰ ਫੀਡਰ ਆਉਂਦੇ ਨੇ, ਉਹਦੇ ਨਾਲ ਵੀ ਆਪਾਂ ਗੁਡਾਈ ਕਰ ਸਕਦੇ ਹਾਂ। ਪਰ ਫੁੱਲਾਂ ਦੀ ਖੇਤੀ ਦੇ ਵਿੱਚ ਮੇਨ ਕੰਮ ਲੇਬਰ ਦਾ ਜੀ। ਲੇਬਰ ਆਪਾਂ ਨੂੰ ਜੇ ਫੁੱਲਾਂ ਦੀ ਖੇਤੀ ਕਰਨੀ ਆ ਤਾਂ ਲੇਬਰ ਜ਼ਰੂਰੀ ਆ।
ਲੇਬਰ ਵੀ ਤੁਹਾਡੇ ਨਾਲ ਕਾਫੀ ਸਮੇਂ ਪਹਿਲਾਂ ਤੋਂ ਜੁੜੀ ਹੋਈ ਹੋਏਗੀ।
ਹਾਂਜੀ ਹਾਂ, ਲੇਬਰ ਸਾਡੀ ਸ਼ੁਰੂ ਤੋਂ ਪੁਰਾਣੀ ਲੇਬਰ ਚੱਲਦੀ ਆ ਰਹੀ ਹੈ ਜੀ। ਜਿੰਨੇ ਕੁ ਵਿੱਚੋਂ ਕੋਈ ਹਟਦੇ ਨੇ ਤਾਂ ਉਨੇ ਕੁ ਅਸੀਂ ਨਵੇਂ ਰੱਖ ਲੈਂਦੇ ਜੀ।
ਅਸੀਂ ਪਹਿਲਾਂ ਮਾਰਕੀਟਿੰਗ ਦੀ ਗੱਲ ਕਰ ਚੁੱਕੇ ਹਾਂ, ਚਾਹੇ ਆਪਾਂ ਉਹ ਵੀ ਗੱਲ ਕਰ ਚੁੱਕੇ ਹਾਂ ਕਿ ਡਿਮਾਂਡ ਬਾਜ਼ਾਰ ਵਿੱਚ ਲਗਾਤਾਰ ਵੱਧ ਰਹੀ ਹੈ।
ਹਾਂਜੀ
ਜਿਹੜਾ ਪਲਾਸਟਿਕ ਵਾਲਾ ਫੁੱਲ ਆ ਅਤੇ ਜਿਹੜਾ ਆਪਣਾ ਹੁਣ ਔਰ ਇਹ ਫੁੱਲ ਆ, ਇਹਦਾ ਬਾਜ਼ਾਰ ਵਿੱਚ ਕਿਵੇਂ ਰੁਝਾਨ ਚੱਲ ਰਿਹਾ?
ਹਾਂਜੀ। ਜ਼ਿਆਦਾਤਰ ਦੇਖੋ ਜੀ, ਫੁੱਲ ਦੀ ਡਿਮਾਂਡ ਤਾਂ ਵੱਧ ਰਹੀ ਆ, ਪਰ ਜਿਹੜੇ ਆਰਟੀਫਿਸ਼ਲ ਫੁੱਲ ਨੇ ਉਹ ਦੁਕਾਨਦਾਰਾਂ ਨੂੰ ਲਗਾਉਣੇ ਵੀ ਸੌਖੇ ਨੇ, ਉਹਨਾਂ ਤੋਂ ਦੁਕਾਨਦਾਰਾਂ ਨੂੰ ਇਨਕਮ ਵੀ ਜ਼ਿਆਦਾ ਹੁੰਦੀ ਆ, ਕਿਉਂਕਿ ਉਹ ਦੁਬਾਰਾ ਦੁਬਾਰਾ ਵਰਤੇ ਜਾਂਦੇ ਨੇ। ਇਸ ਕਰਕੇ ਜ਼ਿਆਦਾਤਰ ਹੁਣ ਆਰਟੀਫਿਸ਼ਲ ਫੁੱਲਾਂ ਵੱਲ ਵੀ ਧਿਆਨ ਜਾ ਰਿਹਾ ਜੀ।
ਪਰ ਫਿਰ ਵੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਤੁਸੀਂ ਡਿਮਾਂਡ ਦੀ ਗੱਲ ਕੀਤੀ ਹੋਵੇ, ਡਿਮਾਂਡ ਆਰਟੀਫਿਸ਼ਲ ਵੀ ਪੂਰੇ ਕਰ ਰਹੇ ਨੇ, ਉਸ ਤੋਂ ਬਾਅਦ ਨਵੇਂ ਕਿਸਾਨ ਵੀ ਜੁੜ ਰਹੇ ਨੇ, ਫਿਰ ਵੀ ਡਿਮਾਂਡ ਲਗਾਤਾਰ ਇਸ ਦੀ ਵੱਧ ਹੀ ਰਹੀ ਹੈ।
ਹਾਂਜੀ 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 ਹਾਂ, ਯਾਨੀ ਕਿ ਫਰੈਸ਼ ਫੁੱਲ ਦੀ ਡਿਮਾਂਡ ਆ ਜਿਹੜੀ, ਉਹ ਫਿਰ ਵੀ ਡਿਮਾਂਡ ਆਪਣੇ Punjab ਦੇ ਵਿੱਚ ਹੈਗੀ ਆ ਜੀ।
ਚਲੋ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ।
ਹਾਂਜੀ ਹਾਂ, ਤੁਹਾਡਾ ਤੁਹਾਡਾ ਸਾਡੇ ਫਾਰਮ 'ਤੇ ਆਉਣ ਦਾ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਇਹ ਸੀ ਸਾਡੇ ਨਾਲ ਕਿਸਾਨ ਗੁਰਵਿੰਦਰ ਸਿੰਘ ਨਿਰਮਾਣ, ਜੋ ਕਾਫੀ ਸਮੇਂ ਤੋਂ ਫੁੱਲਾਂ ਦੀ ਖੇਤੀ ਕਰ ਰਹੇ ਹਨ। ਉਹਨਾਂ ਦੇ ਫੁੱਲਾਂ ਦੀ ਖੇਤੀ ਬਾਰੇ ਸਭ ਕੁਝ ਦੱਸਿਆ, ਡਿਮਾਂਡ ਨੂੰ ਲੈ ਕੇ ਵੀ ਦੱਸਿਆ ਕਿ ਮਾਰਕੀਟ ਵਿੱਚ ਡਿਮਾਂਡ ਹਜੇ ਵੀ ਬਹੁਤ ਹੈ। ਤੁਸੀਂ ਜੁੜੇ ਰਹੋ Kisan of india Punjabi ਦੇ ਨਾਲ।